ਹਾਂ, ਤੈਨੂੰ ਫੀਲ ਹੋ ਰਿਹਾ ਕਿ ਮੈਂ ਚਲੀ ਜਾਣਾ?
ਵੀ ਹਾਂ, ਚਲੇ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਾਡੀ ਸੁੱਖੀ ਦਾ ਅਚਾਨਕ ਬਣ ਗਿਆ ਇੰਡੀਆ ਜਾਣ ਦਾ ਪ੍ਰੋਗਰਾਮ।
ਚਲੋ ਜੀ।
ਸੁੱਖੀ, ਇੱਧਰ ਮੂੰਹ ਕਰ, ਦੱਸੋ।
ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਠਾਕ? ਹੋਰ ਕੀ ਕਹਿਣਾ, ਇੰਨਾ ਨੀ ਗੱਲ ਆਉਂਦੀ ਕਰਨੀ।
ਤੇ ਕਹਿੰਦੀ ਚਾਅ ਵੀ ਬੜਾ ਮੈਨੂੰ, ਤੇ ਪਰ ਇਹ ਵੀ ਹੈਗਾ ਕਿ ਮੈਂ ਜਾ ਰਹੀ ਹਾਂ ਹਨਾ। ਤੇ ਵੇਖੋ ਕਿੰਨਾ ਟਾਈਮ ਲਾ ਕੇ ਆਉਂਦੀ, 2 ਮਹੀਨੇ ਲਾ ਕੇ ਆਉਂਦੀ, ਮਹੀਨਾ ਲਾ ਕੇ ਆਉਂਦੀ ਆ। ਸੁੱਖੀ, ਅਸੀਂ ਵੀ ਤੇਰੇ ਮਗਰ ਹੀ ਆ ਜਾਣਾ ਵਾ।
ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ।
ਸਾਡਾ ਵੀ ਨੀ ਜੀ ਲੱਗਣਾ, ਅਸੀਂ ਵੀ ਮਗਰ।
Welcome India, welcome India, Hong Kong ਤੋਂ welcome India.
ਹਾਂ ਹਾਂ, ਹਾਂਗਕਾਂਗ ਤੋਂ welcome India. ਤੂੰ ਸਾਡਾ welcome ਕਰੀ ਨਾ ਉੱਥੇ।
ਹਾਂ, ਮੈਂ ਤੁਹਾਡਾ ਕਰੂੰਗੀ ਆ ਕੇ।
ਹਾਂਜੀ, ਤੇ ਆਪਣੇ ਕੱਲ ਨੂੰ
ਤੂੰ ਪਹੁੰਚ ਜੀ।
ਓਕੇ ਓਕੇ।
ਗੈਸਟ ਆ ਰਹੇ ਆ ਤੇ ਉਹਦੇ ਕਰਕੇ ਬਣਾ ਰਹੇ ਆ ਖਾਣੇ ਦਾਣੇ ਸਮਾਨ ਸੱਪਾ ਹਨਾ। ਤੇ ਸੁੱਖੀ ਨੂੰ ਅਸੀਂ ਕਿਹਾ ਵੀ ਆ ਜਾ।
ਸਾਡੀ ਭਾਬੀ ਜ਼ਿਆਦਾ ਬਿਜੀ ਸਾਡੇ ਨਾਲੋਂ, ਬਹੁਤ ਜ਼ੋਰ ਲੱਗਣ ਡਿਆ ਉਹਨਾਂ ਦਾ ਦਿੱਲੀ ਤੱਕ।
ਹਾਂ, ਅਸੀਂ ਕਿਹਾ ਸੁੱਖੀ ਨੂੰ ਨਾਲੇ ਆ ਜਾ, ਨਾਲੇ ਗੱਪਾਂ ਛੱਪਾ ਮਾਰਦੇ ਆ, ਹੁਣ ਤਾਂ ਰਹਿ ਗਏ ਤੇਰੇ 2-3 ਦਿਨ ਜਾਣ ਦੇ।
ਗੱਪਾਂ ਨਹੀਂ ਕਰਦੀਆਂ, ਕੰਮ ਨਹੀਂ ਕਰਨਾ।
ਤੇ ਨਾਲੇ ਕੰਮ ਕਰ ਲੈਨੇ, ਨਾਲੇ ਗੱਪਾਂ ਛੱਪਾ ਮਾਰ
ਨਹੀਂ ਦੱਸ।
ਹਾਏ ਨੀ ਦੱਸ।
ਲੈਨੇ। ਹੂੰ, ਵਾਕਈ।
ਹਨਾ, ਕੋਈ ਬੰਦਾ ਇਹੋ ਜਿਹਾ ਹੁੰਦਾ ਕਿ ਜਿਹਦੇ ਨਾਲ ਇੰਨੀ ਅਟੈਚਮੈਂਟ ਹੋਈ ਹੁੰਦੀ ਆ।
ਹਾਂ, ਸਹੀ ਗੱਲ ਹੈ।
ਬਿਲਕੁਲ ਬਿਲਕੁਲ ਸਹੀ ਗੱਲ। ਚਲੋ ਸਾਰੇ ਹਨਾ, ਵਧੀਆ ਵਧੀਆ, ਪਰਮਾਤਮਾ ਤੇਰਾ ਸਫ਼ਰ ਕਰੇ ਵਧੀਆ, ਆਪਦੇ ਬੇਟੀ ਦੇ ਕੋਲੇ ਤੂੰ ਹੱਸਦੀ ਖੇਡਦੀ।
ਨਵਾਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਦੇ ਖੇੜੇ ਲੈ ਕੇ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਪਰਮਾਤਮਾ ਸਭ ਨੂੰ।
ਹਾਂ ਬਿਲਕੁਲ, ਸਾਰਿਆਂ ਵਾਸਤੇ ਨਵਾਂ ਸਾਲ ਖੁਸ਼ੀਆਂ ਦਾ ਹੋਵੇ।
ਹਰ ਇੱਕ ਦੇ ਘਰੇ ਖੁਸ਼ੀਆਂ ਹੋਣ।
ਹਾਂ।
ਬਿਲਕੁਲ। ਆਪਾਂ ਜਦੋਂ ਕਿਸੇ ਨਾਲ ਵੀ ਕਈ ਵਾਰੀ ਆਏ ਹੁੰਦਾ ਸੁੱਖੀ, ਜੇ ਆਪਾਂ 2 ਮਿੰਟ ਵੀ ਕਿਸੇ ਨਾਲ ਰਾਹ ਜਾਂਦੇ ਨਾਲ ਵੀ ਮਿਲ ਪਈਏ, ਹੱਸ ਕੇ ਹਨਾ ਗੱਲਬਾਤ ਕਰਨ ਲੱਗੇ, ਉਹ ਵੀ ਇੱਕ ਜ਼ਿੰਦਗੀ ਦੇ ਵਿੱਚ ਹਿੱਸਾ ਬਣ ਜਾਂਦਾ, ਯਾਦ ਰਹਿ ਜਾਂਦਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਤੇ ਆਪਾਂ ਨੂੰ ਤਾਂ ਕਿੰਨਾ ਲੰਮਾ ਟਾਈਮ ਹੋ ਗਿਆ ਇਕੱਠੇ ਰਹਿੰਦਿਆਂ ਨੂੰ ਹਨਾ।
ਹਾਂ।
ਤੇ ਬਿਲਕੁਲ।
ਵੇਲੋ ਅਚਾਨਕ ਹੀ ਮਿਲਾਪ ਹੋਇਆ ਸੁੱਖੀ ਨਾਲ।
ਹਾਂਜੀ।
ਤੇ ਰੱਬ ਮਿਲਾਉਣ ਵਾਲਾ, ਸਹੀ ਗੱਲ।
ਅਚਾਨਕ ਨੇ ਰੱਬ ਮਿਲਾਉਣ ਵਾਲਾ ਹੁੰਦਾ।
ਤੇ ਸੁੱਖੀ ਨੇ ਜਦੋਂ ਕੱਲ ਸਾਨੂੰ ਦੱਸਿਆ ਕਿ ਮੇਰੀ ਇੰਡੀਆ ਜਾਣ ਦੀ ਤਿਆਰੀ ਹੋ ਗਈ ਅਚਾਨਕ ਹੀ, ਤੇ ਫਟਾਫਟ ਕਹਿੰਦੀ ਆਂਟੀ ਸ਼ਾਪਿੰਗ ਕਰਾਓ ਮੇਰੇ ਨਾਲ ਹੁਣ। ਤੇ ਅਸੀਂ ਕੱਲ ਦੇ ਸੁੱਖੀ ਦੇ ਨਾਲ ਸ਼ਾਪਿੰਗ ਕਰਾਉਂਦੇ ਫਿਰਦੇ ਆ।
ਅੱਜ ਸੁੱਖੀ ਦੇ ਕੰਮ ਲਈ।
ਸ਼ਾਪਿੰਗ ਕਰਾਉਂਦੇ ਫਿਰਦੇ ਸੁੱਖੀ ਦੇ ਨਾਲ। ਤੇ ਇਧਰ ਕੱਟਦੀ ਪਈ ਲਸਣ, ਪਿਆਜ਼, ਧਨੀਆ, ਕੀ ਕੀ, ਅਦਰਕ, ਲਸਣ, ਪਿਆਜ਼।
ਹਾਂਜੀ, ਅਦਰਕ ਲਸਣ।
ਜਸਪ੍ਰੀਤ ਮੂਲੀਆਂ ਕੱਦੂਕਸ਼ ਕਰੀ ਜਾਂਦੀ। ਮੂਲੀਆਂ ਦੀ ਸਬਜ਼ੀ ਬਣਾਵਾਂਗੇ ਆਪਾਂ ਕੱਦੂਕਸ਼ ਕਰਕੇ, ਬਹੁਤ ਸਵਾਦ ਬਣਦੀ। ਸਿਆਲਾਂ 'ਚ ਵੈਸੇ ਸੁੱਖੀ ਸਵਾਦ ਬਹੁਤ ਲੱਗਦੀ।
ਹਾਂਜੀ ਹਾਂਜੀ।
ਹਾਂ, ਇੰਡੀਆ ਹੁਣ ਆਪਣੇ ਇੰਨੀ ਦਿਨੀ ਸਲਗਮ, ਮੂਲੀਆਂ।
ਹਾਂਜੀ, ਉਧਰ ਨਾ ਉਧਰ ਭਾਬੀ ਘਰੇ ਬਣਾਈ ਸੀ ਤੇ ਉਹਨਾਂ ਨੇ ਮਤਲਬ ਕਿ ਦੁੱਧ ਪਾ ਕੇ ਫਿਰ ਬਣਾਈ ਸੀ।
ਹਾਂ, ਉਹ ਵੀ ਸਵਾਦ ਬਣਦੀ ਦੁੱਧ ਪਾ
ਪਰ
ਹਾਂ, ਉਹ ਵੀ ਮੈਂ ਅਚਾਨਕ ਪਹਿਲੀ ਫਸਟ ਟਾਈਮ
ਕੇ।
ਮੈਨੂੰ ਨੀ ਸਵਾਦ ਲੱਗਦੀ।
ਖਾਧੀ, ਮੈਨੂੰ ਨੀ ਚੰਗੀ ਲੱਗਿਆ।
ਦੁੱਧ ਵਾਲੀਆਂ।
ਹਾਂ, ਪਰ ਮੈਂ ਖਾਧੀਆਂ
ਓਕੇ ਓਕੇ।
ਏਦਾਂ ਜ਼ਿਆਦਾ ਵਧੀਆ ਲੱਗਦੀ ਆ।
ਸੀ।
ਮੈਂ ਤਾਂ ਐ ਨਾ ਘੁੱਟ ਕੇ ਨਿਚੋੜ ਨਿਚੋੜ ਕੇ ਤੇ ਫੇਰ ਬਣਾਉਣੀ ਹੁੰਦੀ ਆ, ਸੁੱਕੀ ਸੁੱਕੀ ਬਣਦੀ ਹੁੰਦੀ ਆ।
ਹਾਂ, ਮਿਰਚਾਂ ਮਿਰਚਾਂ ਦੀ। ਹਾਂਜੀ ਹਾਂਜੀ। ਹਾਂਜੀ।
ਸੁੱਕੀ ਸੁੱਕੀ ਜੀ।
ਹਾਂ।
ਤੇ ਉਹ ਦੁੱਧ ਵਾਲੀ ਤੇ ਉਹ ਗਿੱਲੀ ਗਿੱਲੀ ਜੀ ਹੋ ਜਾਂਦੀ ਹੋਊਗੀ। ਹਨਾ।
ਨਹੀਂ, ਸਵਾਦ ਸੀ ਵੈਸੇ ਉਹਨਾਂ ਨੇ ਬਣਾਈ ਸੀ।
ਅੱਛਾ।
ਤੇ ਇੱਧਰ ਸਮਾਨ ਸੱਪਾ ਪਿਆ ਵਾਧੂ ਖਿਲਰਿਆ।
ਬਾਕੀ ਸਾਰੀ ਮੈਂ ਬਣਾਈ, ਸਿਰਫ ਉਹਨਾਂ ਨੇ ਦੁੱਧ ਪਾਇਆ।
ਚਲੋ ਵਧੀਆ ਆਪਦੀ ਹਨਾ, ਤੇਰੀ ਕੁੜੀ ਬਹੁਤ ਖੁਸ਼ ਹੋਣੀ ਸੁੱਖੀ।
ਹਾਂਜੀ, ਸਾਰਾ ਪਰਿਵਾਰ ਬਹੁਤ ਖੁਸ਼ ਹੈ।
ਹਾਂ ਵੀ ਮੰਮਾ ਆ ਰਹੇ ਆ।
ਹਾਂਜੀ।
ਕਿੰਨੇ ਟਾਈਮ ਬਾਅਦ ਜਾ ਰਹੀ ਆ?
ਮੈਂ ਜਾ ਰਹੀ ਹਾਂ 2 ਸਾਲ ਹੋਣ ਦੇ ਵਿੱਚ 4 ਮਹੀਨੇ ਘੱਟ ਆ।
ਓਕੇ ਓਕੇ, ਹਾਂ ਓਕੇ ਠੀਕ ਹੈ।
ਮਤਲਬ ਕਿ 1.75 ਸਾਲ ਬਾਅਦ।
ਚਲੋ ਅਸੀਂ ਵੀ ਆ ਕੇ ਭਾਈ ਇੰਡੀਆ ਦਾ ਸਾਗ, ਸ਼ਲਗਮ, ਮੱਕੀ ਦੀਆਂ ਰੋਟੀਆਂ ਹਨਾ,
ਹਾਂ, ਸਾਗ ਸ਼ਲਗਮ। ਮੈਂ ਵੀ ਘਰਦਿਆਂ ਨੇ ਇਹੀ ਕਿਹਾ ਕਿ ਸਾਗ ਬਣਾਇਆ ਉਹਨਾਂ ਨੇ, ਚਾਹੇ ਆਲੂ ਮਟਰ ਦੀ ਸਬਜ਼ੀ ਬਣਾਈ।
ਆਲੂ ਮਟਰਾਂ ਦੀ ਸਬਜ਼ੀ, ਸਾਗ ਸਾਨੂੰ ਬੜੀ
ਹਾਂ, ਇੱਥੇ ਮਟਰ ਜਿਹੜੇ ਹੈਗੇ ਨਾ ਉਹ ਪੈਕਟ ਵਾਲੇ ਚੰਗੇ ਲੱਗਦੇ, ਉੱਤੇ ਫਲੀਆਂ ਫਲੀਆਂ ਵਾਲੇ।
ਨਹੀਂ ਨਹੀਂ, ਆਪਣੇ ਆਉਂਦੇ ਇੱਥੇ ਵੀ ਆਉਂਦੇ ਮਟਰ ਫਲੀਆਂ ਵਾਲੇ, ਤੇ ਪਰ ਉੱਥੇ ਦਾ ਜਿਹੜਾ ਹਨਾ ਆਨੰਦ ਚੀਜ਼ ਦਾ ਵੱਖਰਾ ਹੀ ਆ।
ਹਾਂ। ਹਾਂਜੀ। ਹਾਂਜੀ।
ਅਸੀਂ ਤੇ ਆਪ ਜਾ ਕੇ ਜਸਪ੍ਰੀਤ ਦੇ ਅੱਗੇ ਮੰਮਾ ਕਹੀ ਜਾਂਦੇ ਆ ਵੀ ਖੋਆ ਖਾ ਬਣਾ ਲਈਏ ਤੁਹਾਡੇ ਆਉਂਦਿਆਂ ਨੂੰ, ਤੇ ਇਹ ਕਹਿੰਦੀ ਕੋਈ ਗੱਲ ਨਹੀਂ, ਅਸੀਂ 2 ਮਹੀਨੇ ਲਾਉਣੇ ਆ, ਖਾਵਾਂਗੇ ਰੱਜ ਰੱਜ ਕੇ
ਹਾਂਜੀ।
ਖੋਆ ਹੀ ਖਾਵਾਂਗੇ ਰੱਜ ਰੱਜ ਕੇ।
ਖੋਆ ਹੀ ਖਾਵਾਂ।
ਸਹੀ ਗੱਲ ਆ।
ਹਾਂ ਨਹੀਂ ਸੁੱਖੀ, ਹੁਣ ਮੂਲੀਆਂ ਪੱਕਣਗੀਆਂ ਨਾ ਤੇ ਫਿਰ ਉਹ
ਲੱਗਦੀ 2 ਸਾਲ ਬਾਅਦ।
ਅੱਛਾ ਅੱਛਾ।
ਮੂੰਗਰੇ ਬਣਨਗੇ। ਸੂੰਗਰੇ ਜਿਹੜੇ ਹੁੰਦੇ ਉਹ ਲੰਬੇ ਲੰਬੇ ਹੁੰਦੇ, ਮੂੰਗਰੇ ਛੋਟੇ ਛੋਟੇ ਹੁੰਦੇ, ਉਂਗਲ ਕੁ ਜਿੱਡੇ।
ਹੁਣ ਤਾਂ ਉੱਥੇ ਮੂੰਗਰੇ ਚਲੇ ਜਾਣੇ ਨਾ ਰੁੱਤ, ਤੇ ਮੈਂ ਡੈਡੀ ਹੁਣਾਂ ਨੂੰ ਕਿਹਾ ਸੀ, ਮੈਂ ਕਿਹਾ ਅਸੀਂ ਜਦੋਂ ਤੱਕ ਆਉਣਾ, ਫਿਰ ਡੈਡੀ ਹੁਣਾਂ ਨੇ ਹੋਰ ਲਾਏ ਮੂੰਗਰਿਆਂ ਦੇ ਬੂਟੇ।
ਬੀ ਲਾ ਬੀਜ ਤੇ ਨਾ।
ਵੀ ਲਾਤੇ, ਬੂਟੇ ਬਣ ਗਏ।
ਹੂੰ ਹਾਂ ਵਧੀਆ ਨਾ।
ਜਾ ਕੇ ਤਾਜੇ ਤਾਜੇ ਫੇਰ ਖਾਵਾਂਗੇ ਮੂੰਗਰੇ।
ਇਹਦੇ ਨਾਲ ਹੀ ਕੱਟ ਦੋ।
ਹੂੰ
ਮੈਨੂੰ ਤੇ ਮੇਰੇ ਮੂੰਗਰੇ ਡਿੱਕੀ ਜਾਂਦੇ ਨੇ।
ਬਹੁਤ ਚਾਅ ਹੁੰਦਾ ਨਾਲੇ ਜਿਹੜਾ ਘਰੇ ਪ੍ਰੋਗਰਾਮ ਹੋਵੇ, ਵਿਆਹ ਹੋਵੇ ਹਨਾ, ਕਿੰਨਾ ਜ਼ਿਆਦਾ ਲੋੜ।
ਹਾਂਜੀ, ਸਹੀ ਗੱਲ ਆ। ਨਾਲੇ ਲੋਹੜੀ ਮਨਾਵਾਂਗੇ, ਲੋਹੜੀ ਵੀ ਲੋਹੜੀ, ਵਿਰਾਜ ਦੀ ਲੋਹੜੀ।
ਵਿਰਾਜ ਦੀ ਲੋਹੜੀ, ਸਹੀ ਗੱਲ ਆ।
ਵਿਰਾਜ ਦੀ ਪਹਿਲੀ ਲੋਹੜੀ, ਹਾਂ ਸਹੀ ਗੱਲ ਆ।
ਪਹਿਲੀ ਲੋਹੜੀ।
ਵਿਰਾਜ ਦੀ ਪਹਿਲੀ ਲੋਹੜੀ। ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖਣ।
ਹਾਂਜੀ।
ਅੱਗੇ ਰਾਤੀ ਵਿਆਹ ਵਾਲੇ ਮੁੰਡੇ, ਹੈਂ, ਵਿਆਹ ਵਾਲੇ ਮੁੰਡੇ ਦਾ ਰਾਤੀ ਫੋਨ ਆਇਆ ਮੈਨੂੰ, ਕਹਿੰਦਾ ਕਦੋਂ ਕੁ ਆਉਣਾ?
ਇਹਦੇ ਕੋਲ ਕਿੰਨੀਆਂ ਕੁ ਗੱਲਾਂ ਹੁੰਦੀਆਂ। ਚਲੋ ਅਨ ਭਾਬੀ ਜੀ, ਆਂਟੀ ਇਹਨਾਂ ਦੀ ਰੱਖਿਓ ਚੰਗਾ ਕੈਮਰਾ।
ਮੈਂ ਕਿਹਾ ਇੰਨੇ ਕੁ ਦਿਨ। ਲੈ ਹਜੇ ਤਾਂ ਤੁਹਾਡੇ ਇੰਨੇ ਦਿਨ ਪਏ ਆ। ਮੈਂ ਕਿਹਾ ਲੈ ਦੱਸ।
ਆਂਦਾ ਅੱਜ ਤੇ ਹੋਈ 18 ਤਰੀਕ, ਓਏ ਅਜੇ ਤਾਂ 20-22 ਦਿਨ ਪਏ ਤੁਹਾਡੇ।
ਹਾਂ, ਹਜੇ ਤਾਂ 20-22 ਦਿਨ ਪਏ ਆ। ਮੈਂ ਕਿਹਾ ਦੱਸ, ਉਹ ਵੀ ਐ ਚੁਟਕੀ ਚ ਲੰਘ ਜਾਣੇ ਆ।
ਉਹ ਵੀ ਲੰਘ ਜਾਂ ਕਿੱਥੇ ਇੰਨੇ ਦਿਨ ਲੰਘ ਗਏ।
ਸਹੀ ਗੱਲ ਆ।
ਸਾਡੇ ਮਨਪ੍ਰੀਤ ਦਾ ਚਾਚਾ ਉੱਥੇ ਨਾ ਜਿਹੜਾ, ਉਹ ਵੀ ਵਿਚਾਰਾ ਉਹਨੂੰ ਉਹ ਵੀ ਰੋਜ਼ ਪੁੱਛੀ ਜਾਊਗਾ, ਇੰਨੇ ਕੁ ਦਿਨ ਰਹਿ ਗਏ ਤੁਹਾਡੇ, ਇੰਨੇ ਕੁ ਦਿਨ ਰਹਿ ਗਏ।
ਉਹ ਵੀ ਡੀਕ ਕਰੂਗਾ।
ਚਾਅ ਕਿੰਨਾ ਹੁੰਦਾ ਇੰਡੀਆ ਵਾਲਿਆਂ ਨੂੰ ਜ਼ਿਆਦਾ ਚਾਅ ਆਪਣਿਆਂ ਨਾਲੋਂ।
ਬੜਾ ਚਾਅ, ਹਾਂ ਬੜਾ ਚਾਅ।
ਸਹੀ ਗੱਲ ਆ। ਉਹ ਚਾਚਾ ਇਹਨੂੰ ਵੀ ਬਹੁਤ ਆ ਵੀ ਛੇਤੀ ਆਓ।
ਉਹ ਮਨਪ੍ਰੀਤ ਦਾ ਚਾਚਾ ਤੇ ਇੱਕ ਬੇਟਾ ਸਾਡਾ ਛੋਟਾ ਉੱਥੇ ਇੰਡੀਆ, ਦੋਨੇ ਪਿਓ ਪੁੱਤ, ਤੇ ਉਹਨਾਂ ਨੂੰ ਬੜਾ ਚਾਅ ਹੋਣਾ ਵੀ ਕਿਉਂਕਿ ਭੈਣ ਨੇ ਵੀ ਜਾਣਾ ਇੱਥੋਂ ਤੇ ਵੱਡੇ ਬੇਟੇ ਨੇ ਵੀ ਜਾਣਾ।
ਹਾਂਜੀ।
ਉਹ
ਉਹ ਭੈਣ ਦਾ ਘਰ ਵਾਲਾ ਨਾ, ਉਹ ਵਾਲੀ
ਅੱਛਾ ਅੱਛਾ, ਜਿਹੜੇ ਆਏ ਸੀ।
ਹਾਂ ਜਿਹੜੇ ਤੇਰੇ ਨਾਲ ਇੱਥੇ ਕੰਮ
ਜਿਹੜੇ ਆਏ ਸੀ।
ਚਾਚੂ ਜੀ
ਕਰਾਉਂਦੇ, ਤੇ ਉਹ ਪਹਿਲਾਂ ਤਾਂ ਗਿਆ ਹੋਇਆ ਨਾ ਕਿਉਂਕਿ ਉਹ ਵਿਚੋਲਾ ਏ।
ਅਰੇ ਬੜਾ
ਹੂੰ ਵਿੱਚੇ ਹੀ ਗੱਲਾਂ, ਵਿੱਚੇ ਹੀ ਹਾਸਾ ਖੇਡਾ ਹਨਾ, ਸਾਰਾ ਕੁਛ ਵਿੱਚ ਹੀ ਕੰਮ।
ਮਜ਼ਾਕ ਕਰਦੀ।
ਚਲ
ਨਹੀਂ ਸੁਖੀ, ਸਾਨੂੰ ਉੱਥੇ ਜਾ ਕੇ ਯਾਦ ਕਰੇਂਗੀ ਨਾ?
ਹਾਂ, ਮੈਂ ਬਹੁਤ ਜ਼ਿਆਦਾ ਕਰੂੰਗੀ ਕਿ ਅਸੀਂ ਉੱਥੇ ਬਹਿ ਕੇ ਪਕੌੜੇ ਖਾਦੇ ਸੀ।
ਵੀਡੀਓ ਬਣਾਈ ਸੀ।
ਇਹ ਨਾ ਹੋਵੇ ਤੂੰ ਜਾ ਕੇ ਫੋਨ ਬਣਾ ਲਾਵੇਂ।
ਨਹੀਂ, ਮੈਂ ਲਾਉਂਗੀ ਫੋਨ।
ਚੱਲ ਕਰ ਲੋ ਕੰਮ ਜਿਹੜਾ ਹੋਰ ਰਹਿੰਦਾ ਭੱਜ ਕੇ ਪੁੱਤ।
ਹਾਂ, ਤੁਸੀਂ ਕੰਮ ਕਰੋ।
ਜਾਓ ਕਰ ਲੋ, ਫਿਰ ਮੈਂ ਚਾਹ ਬਣਾ ਕੇ ਦਊਂ ਤੁਹਾਨੂੰ ਕਰਾਰੀ ਜੀ।
ਓ ਮਾਈ ਗੋਡ।
ਓਕੇ। ਇੱਧਰ ਲੱਗੀਆਂ ਪਈਆਂ ਕੁੜੀਆਂ ਸੋਫਿਆਂ ਦੇ ਕਵਰ ਚੜਾਉਣ, ਕਵਰ ਧੋਤੇ ਆ ਸੋਫਿਆਂ ਦੇ।
ਤੇ ਸਾਰੀ ਮਿਹਨਤ ਲਾ ਲਈ ਅੱਜ।
ਚੜਾ ਦੋ ਚੜਾ ਦੋ ਸ਼ੇਰ ਬੱਗਿਓ।
ਮੈਂ ਤਾਂ ਜ਼ਿਆਦਾ ਹੀ ਹੈ ਨਾ।
ਇੱਕੋ ਜਿਹੀਆਂ ਤੁਸੀਂ, ਮੋਟੀਆਂ ਤਾਜ਼ੀਆਂ।
ਹਾਂ, ਆਪਾਂ ਤਾਂ ਕਹਿੰਦੇ ਭਾਈ ਖਾਂਦੇ ਪੀਂਦੇ ਘਰ ਦੀਆਂ ਇਹਦੇ।
ਚੜਾ ਦੋ। ਹਾਂ, ਕਹਿੰਦੇ ਨੀ ਹੁੰਦੇ ਖਾਂਦੇ ਪੀਂਦੇ ਘਰ ਦੀ ਨੂੰਹ ਧੀ ਆ, ਹੈ ਨਾ।
ਸਹੀ ਗੱਲ ਹੈ।
ਇੱਕ ਵਾਰੀ ਸਾਰੀ ਸਫਾਈ ਜੀ ਹੋ ਗਈ। ਚੱਲ ਪਹਿਲਾਂ ਤੂੰ ਆਪਦੇ ਭਤੀਜੇ ਨਾਲ ਗੱਲਾਂ ਕਰ ਲਾ
ਅੰਦਰ ਵੀ ਰਾਜ ਮਿਲਾ।
ਆਹੋ।
ਪਹਿਲਾਂ, ਕਿਵੇਂ ਹਨਾ ਰਿਸ਼ਤੇ ਬਣ ਜਾਂਦੇ ਆ।
ਹਾਂਜੀ।
ਹਾਂ, ਖੂਨ ਦੇ ਰਿਸ਼ਤੇ ਹੀ ਨਹੀਂ ਰਿਸ਼ਤੇ ਹੁੰਦੇ, ਰਿਸ਼ਤੇ ਦਿਲੀ ਵੀ ਹੁੰਦੇ ਆ।
ਇਹਨੂੰ ਨੀ ਚੜਾਉਣੀਆਂ ਰੱਪਟਾਂ ਜੀਆਂ।
ਰਿਪਟਾ ਨਹੀਂ ਲੱਗਦੀ।
ਇਹਨੂੰ ਵੀ ਚੜਾਉਣੀਆਂ ਇਹਨਾਂ ਨਾਲ, ਪਤਾ ਇਹ ਕੱਸ ਪਿਆ ਰਹਿੰਦਾ ਇਹਨੂੰ ਗੱਦੀ ਨੂੰ।
ਐਵੇਂ ਐ ਕਰਨੀ ਅਟੈਚ।
ਅੱਛਾ।
ਕਿਵੇਂ ਘੁਲੀ ਜਾਂਦੀਆਂ ਦੋਵੇਂ ਜਾਣੀਆਂ।
ਬੜੇ ਔਖੇ ਚੜਦੇ ਯਾਰ।
ਹੈਂ ਵਿਰਾਜ, ਕਿੱਦਾਂ ਲੱਗੀਆਂ ਮੰਮਾ ਦੇ ਭੂਈ, ਕਿੱਦਾਂ ਲੱਗੀਆਂ ਪਈਆਂ?
ਫਿਰ ਸ਼ਾਪਿੰਗ ਉਹ ਬਾਜ ਨਾਲ ਫਿਰ ਚੱਕੋ ਨਾ ਇਹਨੂੰ ਏਦਾਂ ਕਰਕੇ।
ਓਕੇ।
ਫਿਰ ਜਿਹੜੀ ਰਹਿੰਦੀ ਸ਼ਾਪਿੰਗ ਤੇਰੀ ਕਰਾਵਾਂਗੇ, ਸ਼ੇਰ ਬਣ।
ਓਕੇ ਓਕੇ, ਠੀਕ ਹੈ।
ਨਹੀਂ ਤੇ ਨਹੀਂ ਜਾਣਾ।
ਆ ਵਿਰਾਜ, ਇਹ ਮਨਪ੍ਰੀਤ ਨੇ ਮੰਗਾਇਆ ਹਨਾ ਸਮਾਨ ਜਿਹਾ, ਪਤਾ ਨਹੀਂ ਕੀ ਕੁਛ ਹੈ ਇੰਡੀਆ ਲਿਜਾਣਾ ਵਿੱਚੋਂ, ਪਤਾ ਨਹੀਂ ਗੱਡੀ ਦੇ ਥੱਲੇ ਜਿੱਥੇ ਡਰਾਈਵਰ ਵਾਲੀ ਸੀਟ ਤੇ ਕੁਛ ਰੱਖਣ ਨੂੰ, ਪਤਾ ਨਹੀਂ ਕੀ ਕੁਛ ਉਹਦਾ ਮੰਗਾਇਆ ਉਹਨੇ।
ਹਾਂ।
ਇੱਕ ਉਹਨੇ ਵਿਰਾਜ ਵਾਸਤੇ ਬੈਲਟ ਮੰਗਾਈ ਆ ਮਨਪ੍ਰੀਤ।
ਤੂੰ ਟਲਦਾ ਕਿ ਨਹੀਂ ਟਲਦਾ? ਤੂੰ ਟਲਦਾ ਕਿ ਨਹੀਂ ਟਲਦਾ?
ਹਾਂ ਉਹ ਹਾਂ, ਕੀ ਸੀ ਕੀ ਸੀ? ਹਾਂਜੀ ਹਾਂਜੀ, ਹਾਂ ਕੋਈ ਤਾਂ ਪੁੱਤ ਪਿਆਰ ਕਰਦੀ ਆ।
ਕੈਂਚੀ ਫੜਦਾ ਉਹਦੇ ਵਿੱਚੋਂ ਵੀਡੀਓ ਭਾਬੀ ਨੂੰ।
ਕੈਂਚੀ ਫੜਦਾ, ਬਹੁਤ ਸ਼ਰਾਰਤਾਂ ਕਰਦਾ ਹੁਣ ਤਾਂ ਇਹ। ਹਾਂਜੀ, ਇਹ
ਚਲ ਬਾਏ ਕਰ ਦੋ, ਬਾਏ ਬਾਏ ਕਰ ਦੋ।
ਲੈ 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 ਭਾਈ, ਕੁੜੀਆਂ ਨੇ ਸਾਰਾ ਆਹ ਸੈੱਟ ਕਰਨ ਵਾਲੀ ਹੈ ਨਾ ਇਧਰੋਂ।
ਉਹ ਬੈਠੀ ਸੀ ਨਾ ਸੁੱਖੀ, ਫਿਰ ਮੈਂ ਛੱਡ ਗਈ।
ਬਹੁਤ ਸੋਹਣਾ ਬਣ ਗਿਆ ਸਾਰਾ, ਧੋਤਾ ਨਵਾਂ ਨਵਾਂ ਬਣ ਗਿਆ ਸਾਰਾ। ਕਿੰਨਾ ਸੋਹਣਾ ਬਣ ਗਿਆ ਸਾਰਾ ਸੋਫਾ ਨਵਾਂ ਨਵਾਂ
ਉਹ ਤਾਂ ਮੈਂ ਤੇਰੀ ਮੰਮਾ ਦਾ ਕਰਕੇ ਚੱਕਿਆ, ਕੈਂਚੀ ਫੜਦਾ ਚੱਲਾ।
ਸਾਰਾ। ਚੱਲ ਸੰਡੇ ਵੀ ਆਪਣੇ ਪ੍ਰਾਹੁਣੇ ਆਉਣੇ ਆ, ਸਾਰੀ ਸੈਟਿੰਗ ਇੱਕ ਵਾਰੀ ਜਦੋਂ ਸਾਰਾ ਸੁੱਖ ਹੋ ਜੇ ਹਨਾ, ਸਾਫ ਸਫਾਈ ਹੋ ਜੇ ਤਾਂ ਕਿੱਡਾ ਵਧੀਆ ਨਵਾਂ ਨਵਾਂ ਲੱਗਦਾ ਸਾਰਾ ਕੁਝ।
ਹਾਂਜੀ, ਸਾਫ਼ ਲੱਗਦਾ। ਚਲੋ ਬਾਏ ਕਰ ਦੋ। ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਬਾਏ ਕਰ ਦੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਹਨਾ।
ਪਰਸਾ ਕਰਦਾ।
ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ।
ਨਵਾਂ ਸਾਲ ਬਹੁਤ ਵਧੀਆ।
ਹੁਣ ਆਪਾਂ ਬਣਾਉਨੇ ਆ ਚਾਹ, ਸੁੱਖੀ ਨੂੰ ਪਿਆਉਨੇ ਆ ਚਾਹ, ਤੇ ਹਜੇ ਇੱਕ ਅੱਧਾ ਦਿਨ ਹੈਗਾ ਸੁੱਖੀ ਦਾ ਹਨਾ, ਫਿਰ ਮਿਲ ਲਾਂਗੇ।
ਹਾਂਜੀ, ਫਿਰ ਆਵਾਂਗੀ ਮੈਂ।
ਹਾਂ, ਓਕੇ ਓਕੇ।